ਹਰਿਆਣਾ ਦੇ ਫਤਿਹਾਬਾਦ 'ਚ ਇੱਕ ਨੌਜਵਾਨ ਦੀ ਡੰਡੇ ਨਾਲ ਕੁੱਟ-ਕੁੱਟ ਕੇ ਹੱਤਿਆ ਕਰ ਦਿੱਤੀ ਗਈ। ਪੁਲਿਸ ਅਨੁਸਾਰ ਇਕਾਦਸ਼ੀ ਵਾਲੇ ਦਿਨ ਨੌਜਵਾਨ ਸ਼ਰਾਬ ਪੀ ਕੇ ਘਰ ਆਇਆ ਸੀ, ਜਿਸ ਕਾਰਨ ਉਸ ਦਾ ਆਪਣੇ ਵੱਡੇ ਭਰਾ ਨਾਲ ਝਗੜਾ ਹੋ ਗਿਆ ਸੀ। ਦੋਸ਼ ਹੈ ਕਿ ਮਾਮਲਾ ਵਧਣ ਦੇ ਵੱਡੇ ਭਰਾ ਨੇ ਉਸ ਤੇ ਡੰਡੇ ਨਾਲ ਹਮਲਾ ਕਰ ਦਿੱਤਾ, ਮੇਰੀ ਲੱਤ ਵੀ ਤੋੜ ਦਿੱਤੀ। ਕਾਫੀ ਦੇਰ ਤੱਕ ਤੜਫਣ ਤੋਂ ਬਾਅਦ ਨੌਜਵਾਨ ਦੀ ਮੌਤ ਹੋ ਗਈ। ਬਾਅਦ ਵਿੱਚ ਹਾਦਸਾ ਦਿਖਾਉਣ ਲਈ ਲਾਸ਼ ਨੂੰ ਸੁੱਕੀ ਨਹਿਰ ਵਿੱਚ ਸੁੱਟ ਦਿੱਤਾ ਗਿਆ। ਪੁਲਿਸ ਨੇ ਉਸ ਦੀ ਲਾਸ਼ ਨੂੰ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ ਹਸਪਤਾਲ ਭੇਜ ਦਿੱਤਾ। ਦੂਜੇ ਪਾਸੇ ਮ੍ਰਿਤਕ ਦੇ ਚਚੇਰੇ ਭਰਾ ਨੇ ਨੌਜਵਾਨ ਦੇ ਵੱਡੇ ਭਰਾ ਅਤੇ ਭਰਜਾਈ ਖਿਲਾਫ ਜ਼ਮੀਨ ਹੜੱਪਣ ਲਈ ਕਤਲ ਦਾ ਦੋਸ਼ ਲਾਉਂਦਿਆਂ ਕੇਸ ਦਰਜ ਕਰ ਲਿਆ ਹੈ। ਪਿੰਡ ਫੁੱਲਾਂ ਦੇ ਰਹਿਣ ਵਾਲੇ ਦੇਵਿੰਦਰ ਕੁਮਾਰ ਨੇ ਪੁਲਿਸ ਨੂੰ ਦੱਸਿਆ ਕਿ ਉਸ ਦੇ ਚਾਚਾ ਤੇ ਚਾਚੀ ਦਾ ਦੇਹਾਂਤ ਹੋ ਗਿਆ ਹੈ। ਉਸ ਦੇ ਚਾਚੇ ਦੇਵੀ ਲਾਲ ਦੇ ਦੋ ਪੁੱਤਰ ਹਨ, ਜਿਨ੍ਹਾਂ ਵਿੱਚੋਂ ਵੱਡਾ ਪੁੱਤਰ ਰਾਜੇਸ਼ ਉਰਫ ਕੋਨਾ ਵਿਆਹਿਆ ਹੋਇਆ ਹੈ, ਜਦਕਿ ਛੋਟਾ ਪੁੱਤਰ ਅਸ਼ਬੀਰ ਅਠੱਤੀ ਅਣਵਿਆਹਿਆ ਸੀ। ਦੋਵੇਂ ਭਰਾ ਸ਼ਰਾਬ ਪੀਣ ਦੇ ਆਦੀ ਸਨ, ਆਪਸ ਵਿੱਚ ਝਗੜਾ ਕਰਦੇ ਰਹੇ। ਉਸ ਦੇ ਚਾਚੇ ਦਾ ਘਰ ਪਿੰਡ ਦੇ ਕੋਲ ਖੇਤਾਂ ਵਿੱਚ ਹੈ, ਜਿਸ ਵਿੱਚ ਹੁਣ ਦੋਵੇਂ ਭਰਾ ਰਹਿੰਦੇ ਸਨ। ਦਵਿੰਦਰ ਨੇ ਦੱਸਿਆ ਕਿ ਸਾਡਾ ਖੇਤ ਵੀ ਚਾਚੇ ਦੇ ਘਰ ਦੇ ਨਾਲ ਹੀ ਹੈ, ਇਸ ਲਈ ਉਹ ਜਦੋਂ ਵੀ ਖੇਤ ਜਾਂਦਾ ਸੀ ਤਾਂ ਉਸ ਨੂੰ ਮਿਲਣ ਲਈ ਆਪਣੇ ਚਚੇਰੇ ਭਰਾ ਅਸ਼ਬੀਰ ਦੇ ਘਰ ਜਾਂਦਾ ਸੀ। ਅੱਠ ਅਪ੍ਰੈਲ ਦੀ ਰਾਤ ਨੂੰ ਲੜਾਈ ਹੋਈ, ਫਿਰ ਉਹ ਲਾਪਤਾ ਹੋ ਗਿਆ। ਦਵਿੰਦਰ ਕੁਮਾਰ ਨੇ ਦੱਸਿਆ ਕਿ ਜਦੋਂ ਨੌਂ ਅਪ੍ਰੈਲ ਨੂੰ ਆਪਣੇ ਖੇਤ ਗਿਆ ਤਾਂ ਅਸ਼ਬੀਰ ਨੂੰ ਉਸਦੇ ਘਰ ਮਿਲਣ ਗਿਆ। ਉੱਥੇ ਰਾਜੇਸ਼ ਮਿਲਿਆ, ਜਿਸ ਨੇ ਦੱਸਿਆ ਕਿ ਅਸ਼ਬੀਰ ਬੀਤੀ ਅੱਠ ਅਪ੍ਰੈਲ ਰਾਤ ਤੋਂ ਘਰ ਨਹੀਂ ਆਇਆ ਸੀ ਅਤੇ ਨਾ ਹੀ ਉਸ ਨੂੰ ਪਤਾ ਸੀ ਕਿ ਉਹ ਕਿੱਥੇ ਹੈ। ਦਵਿੰਦਰ ਨੇ ਦੱਸਿਆ ਕਿ ਉਸ ਨੂੰ ਰਾਜੇਸ਼ ਦੇ ਬੋਲਣ ਦੇ ਤਰੀਕੇ ਤੇ ਸ਼ੱਕ ਹੋ ਗਿਆ। ਜਦੋਂ ਉਸਨੇ ਗੁਆਂਢ 'ਚ ਅਸ਼ਬੀਰ ਤੋਂ ਪੁੱਛਗਿੱਛ ਕੀਤੀ ਤਾਂ ਉਸ ਨੂੰ ਜਾਣਕਾਰੀ ਮਿਲੀ ਕਿ ਅੱਠ ਅਪ੍ਰੈਲ ਦੀ ਰਾਤ ਨੂੰ ਅਸ਼ਬੀਰ ਦੀ ਆਪਣੇ ਭਰਾ ਰਾਜੇਸ਼ ਅਤੇ ਭਰਜਾਈ ਲਕਸ਼ਮੀਨਾ ਨਾਲ ਲੜਾਈ ਹੋਈ ਸੀ। ਇਸ ਤੋਂ ਬਾਅਦ ਉਸਨੇ ਆਪਣੇ ਤੌਰ ਤੇ ਭਰਾ ਸ਼ਬੀਰ ਦੀ ਭਾਲ ਸ਼ੁਰੂ ਕਰ ਦਿੱਤੀ। ਦਵਿੰਦਰ ਮੁਤਾਬਕ ਦੁਪਹਿਰ ਸਮੇਂ ਉਹਨਾਂ ਨੂੰ ਸੂਚਨਾ ਮਿਲੀ ਕਿ ਫਤਿਹਾਬਾਦ ਦੇ ਸਿਵਲ ਹਸਪਤਾਲ 'ਚ ਇੱਕ ਲਾਸ਼ ਪਈ ਹੈ, ਜਿਸ ਤੇ ਉਹ ਪਰਿਵਾਰ ਦੇ ਵਿਜੇ ਕੁਮਾਰ ਅਤੇ ਸੁਰੇਸ਼ ਨੂੰ ਨਾਲ ਲੈ ਕੇ ਪਹਿਲਾਂ ਪੁਲਿਸ ਕੋਲ ਪਹੁੰਚੇ ਅਤੇ ਫਿਰ ਲਾਸ਼ ਦੀ ਸ਼ਨਾਖਤ ਲਈ ਸਿਵਲ ਹਸਪਤਾਲ ਪਹੁੰਚੇ। ਇਹ ਲਾਸ਼ ਉਸਦੇ ਚਚੇਰੇ ਭਰਾ ਸ਼ਬੀਰ ਦੀ ਸੀ। ਪੁਲਿਸ ਨੇ ਉਸ ਨੂੰ ਦੱਸਿਆ ਹੈ ਕਿ ਲਾਸ਼ ਨੌਂ ਅਪ੍ਰੈਲ ਦੀ ਦੁਪਹਿਰ ਨੂੰ ਇੱਕ ਸੁੱਕੀ ਨਹਿਰ ਵਿੱਚ ਪਈ ਮਿਲੀ ਸੀ, ਜਿਸ ਦੀ ਪਛਾਣ ਨਾ ਹੋ ਸਕੀ, ਇਸ ਲਈ ਲਾਸ਼ ਨੂੰ ਸਿਵਲ ਹਸਪਤਾਲ ਵਿੱਚ ਰਖਵਾਇਆ ਗਿਆ। ਦਵਿੰਦਰ ਅਨੁਸਾਰ ਉਸਨੇ ਦੇਖਿਆ ਕਿ ਅਸ਼ਬੀਰ ਦੇ ਸੱਜੇ ਪੈਰ ਅਤੇ ਹੱਥਾਂ ਦੀਆਂ ਉਂਗਲਾਂ ਤੇ ਸੱਟ ਦੇ ਨਿਸ਼ਾਨ ਸਨ। ਖੱਬੇ ਪੈਰ ਦਾ ਅੰਗੂਠਾ ਸੜਿਆ ਜਾਪਦਾ ਸੀ। ਉਸ ਦੀ ਲੱਤ ਵੀ ਟੁੱਟ ਗਈ। ਦੇਵਿੰਦਰ ਦਾ ਕਹਿਣਾ ਹੈ ਕਿ ਅਸ਼ਬੀਰ ਦਾ ਕਤਲ ਕੀਤਾ ਗਿਆ ਹੈ। ਕਤਲ ਕਰਨ ਤੋਂ ਪਹਿਲਾਂ ਉਸ ਦੀ ਕੁੱਟਮਾਰ ਵੀ ਕੀਤੀ ਗਈ। ਪੁਲਿਸ ਦੀ ਮੁੱਢਲੀ ਜਾਂਚ ਵਿੱਚ ਸਾਹਮਣੇ ਆਇਆ ਕਿ ਅਸ਼ਬੀਰ ਸ਼ਰਾਬ ਪੀਣ ਦਾ ਆਦੀ ਸੀ। ਉਸ ਦੇ ਭਰਾ ਨੇ ਉਸ ਨੂੰ ਸ਼ਰਾਬ ਬੰਦ ਕਰਨ ਲਈ ਦਵਾਈਆਂ ਵੀ ਦਿੱਤੀਆਂ। ਉਹ ਦੋ ਮਹੀਨਿਆਂ ਤੋਂ ਵੱਧ ਸਮੇਂ ਤੇ ਸ਼ਰਾਬ ਤੋਂ ਦੂਰ ਸੀ, ਪਰ ਮੰਗਲਵਾਰ ਯਾਨੀ ਇਕਾਦਸ਼ੀ ਵਾਲੇ ਦਿਨ ਉਹ ਅਸ਼ਬੀਰ ਪੀ ਕੇ ਵਾਪਸ ਆ ਗਿਆ। ਇਸ ਤੋਂ ਬਾਅਦ ਦੋਵਾਂ ਭਰਾਵਾਂ ਵਿੱਚ ਜ਼ਬਰਦਸਤ ਲੜਾਈ ਹੋ ਗਈ। ਦੇਵਿੰਦਰ ਨੇ ਪੁਲਿਸ ਨੂੰ ਦਿੱਤੀ ਆਪਣੀ ਸ਼ਿਕਾਇਤ 'ਚ ਦੱਸਿਆ ਹੈ ਕਿ ਇਸ ਕਤਲ ਪਿੱਛੇ ਇਰਾਦਾ ਜ਼ਮੀਨ ਹੜੱਪਣ ਦਾ ਸੀ। ਰਾਜੇਸ਼ ਅਤੇ ਅਸ਼ਬੀਰ ਦੋਵਾਂ ਕੋਲ ਸਾਢੇ ਚਾਰ ਏਕੜ ਜ਼ਮੀਨ ਹੈ। ਇਹਨਾਂ ਵਿੱਚੋਂ ਰਾਜੇਸ਼ ਨੇ ਆਪਣੀ ਕੁਝ ਜ਼ਮੀਨ ਵੀ ਵੇਚ ਦਿੱਤੀ ਹੈ। ਅਸ਼ਬੀਰ ਅਣਵਿਆਹਿਆ ਸੀ, ਇਸ ਲਈ ਉਸ ਨੂੰ ਸੜਕ ਤੋਂ ਹਟਾਉਣ ਅਤੇ ਉਸ ਦੀ ਜ਼ਮੀਨ ਹੜੱਪਣ ਦੀ ਨੀਅਤ ਨਾਲ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਇਸ ਵਿੱਚ ਉਸ ਦੀ ਪਤਨੀ ਲਕਸ਼ਮੀਨਾ ਨੇ ਉਸ ਦੀ ਮਦਦ ਕੀਤੀ ਹੈ। ਪੁਲਿਸ ਨੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਸਦਰ ਥਾਣਾ ਇੰਚਾਰਜ ਕੁਲਦੀਪ ਸਿੰਘ ਨੇ ਦੱਸਿਆ ਹੈ ਕਿ ਮ੍ਰਿਤਕ ਅਸ਼ਬੀਰ ਵਾਸੀ ਪਿੰਡ ਫੁੱਲਾਂ ਦੀ ਲਾਸ਼ ਮਿਲੀ ਹੈ। ਉਸ ਦੀ ਲੱਤ ਤੇ ਖੂਨ ਦੇ ਨਿਸ਼ਾਨ ਮਿਲੇ ਹਨ। ਫਿਲਹਾਲ ਉਸ ਦੇ ਚਾਚੇ ਦੇ ਲੜਕੇ ਦੇ ਬਿਆਨਾਂ ਤੇ ਆਧਾਰ ਤੇ ਹੱਤਿਆ ਦੇ ਦੋਸ਼ 'ਚ ਮਾਮਲਾ ਦਰਜ ਕਰ ਲਿਆ ਗਿਆ ਹੈ। ਮੁਲਜ਼ਮ ਦਾ ਭਰਾ ਅਤੇ ਭਰਜਾਈ ਫਰਾਰ ਹਨ, ਜਿਨ੍ਹਾਂ ਦੀ ਗ੍ਰਿਫਤਾਰੀ ਲਈ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹਨ।